ਸੋਸ਼ਲ ਮੀਡੀਆ ਤੇ S I ਭੂਸ਼ਣ ਕੁਮਾਰ, ਸਾਬਕਾ ਮੁੱਖ ਅਫਸਰ ਦੀਆਂ ਵਾਇਰਲ ਹੋਈਆਂ ਵੀਡੀਓਜ਼ ਮਾਮਲੇ ਵਿੱਚ ਫਿਲੌਰ ਪੁਲਿਸ ਨੇ ਵੱਡਾ ਕਦਮ ਚੁੱਕਿਆ ਹੈ। ਜਾਂਚ ਦੌਰਾਨ ਪੁਸ਼ਟੀ ਹੋਣ ਤੇ ਉਕਤ ਅਫਸਰ ਖਿਲਾਫ਼ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ। ਉੱਚ ਪੁਲਿਸ ਅਧਿਕਾਰੀਆਂ ਦੇ ਆਦੇਸ਼ ਤੇ ਸੋਸ਼ਲ ਮੀਡੀਆ ਮੋਨੀਟਰਿੰਗ ਟੀਮ ਨੇ ਜਾਂਚ ਕਰਕੇ ਸਬੂਤ ਇਕੱਠੇ ਕੀਤੇ ਸਨ। ਇਸ ਕਾਰਵਾਈ ਨਾਲ ਪੁਲਿਸ ਵੱਲੋਂ ਸਪਸ਼ਟ ਸੰਦੇਸ਼ ਦਿੱਤਾ ਗਿਆ ਹੈ ਕਿ ਵਰਦੀ ਦਾ ਅਦਬ ਘਟਾਉਣ ਜਾਂ ਅਸੰਵਿਧਾਨਿਕ ਕਰਤੂਤ ਕਰਨ ਵਾਲੇ ਕਿਸੇ ਨੂੰ ਵੀ ਛੱਡਿਆ ਨਹੀਂ ਜਾਵੇਗਾ।
ਉਸ ਵਿੱਚ ਅਸੀਂ ਅ, ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਜੀ ਸ਼੍ਰੀ ਹਰਮਿੰਦਰ ਸਿੰਘ ਵਿਰਕ ਜੀ ਵੱਲੋਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਆ, ਉਹਦਾ ਗਠਨ ਕੀਤਾ ਗਿਆ ਸੀ ਪੰਦਰਾਂ ਦਸ ਨੂੰ, ਜਿਹਦੇ ਵਿੱਚ ਸਾਡੇ ਐਸਪੀ ਪੀਬੀਆਈ ਮਨਜੀਤ ਕੌਰ ਜੀ, ਉਹਦੇ ਮੈਂਬਰ ਨੇ crime against women D S P Rupinder Singh, ਮੈਂ ਅਤੇ ਐਸਐਚਓ। ਜਦੋਂ ਇਸ ਇਹਦੇ ਸੰਬੰਧ ਚ ਐਫ ਆਈ ਆਰ ਨੂੰ ਅਸੀਂ ਵਾਚਿਆ ਤੇ ਉਹਦੇ ਚ ਇਨਵੈਸਟੀਗੇਸ਼ਨ ਕੀਤੀ ਤੇ ਉਹਦੇ ਦੋ ਵਕੂਏ ਹੋਣ ਕਰਕੇ ਉਸ ਦੀ ਅਸੀਂ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਉਹ ਮਾਨਯੋਗ ਐਸਐਸਪੀ ਸਾਹਿਬ ਨੂੰ ਭੇਜੀ ਸੀ, ਜਿਸ ਤੇ ਉਹਨਾਂ ਨੇ ਅ, ਹੁਕਮ ਦਿੰਦਿਆਂ ਹੋਇਆਂ ਇਹਨਾਂ ਦੋਨਾਂ ਹੀ ਵਕੂਆਂ ਦੇ, ਜਿਹੜੇ ਵਕੂਆ ਇੱਕ ਗੜੇ ਪਿੰਡ ਦਾ ਸੀ ਤੇ ਇੱਕ ਜਿਹੜਾ ਸੀ ਉਹ ਅ, ਮਠੱਡਾ ਖੁਰਦ ਦਾ ਸੀ, ਉਸ ਤੇ ਅਸੀਂ ਵੱਖ-ਵੱਖ ਦੋ ਐਫ ਆਈ ਆਰ ਜਿਹੜੀਆਂ ਨੇ ਉਹ ਦਰਜ ਕੀਤੀਆਂ ਨੇ। ਤੇ ਫਰਦਰ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਤੇ ਪੌਕਸੋ ਐਕਟ ਦਾ ਅਸੀਂ ਵਾਧਾ ਕੀਤਾ ਹੈ ਤੇ ਫਰਦਰ ਉੱਤੇ ਜੋ ਕਾਰਵਾਈ ਬਣਦੀ ਹੋਈ ਉਹ ਅੱਗੇ ਕੀਤੀ ਜਾਵੇ।
ਸਰ, ਪੋਕਸੋ ਐਕਟ ਜਿਹੜਾ ਲੱਗਾ ਆ, ਉਹ ਕਿਹੜੇ ਕਿਹਨਾਂ ਦੇ ਬਿਆਨਾਂ ਤੇ ਲੱਗਾ ਤਾ, ਕਿਹਦੇ ਬਿਆਨਾਂ ਦੇ ਆਧਾਰ ਤੇ, ਕਿਹੜੇ ਫਿਰ?
ਉਹ ਸਾਡੇ ਜਿਹੜੇ ਲੜਕੀ ਦੀ ਮਦਰ ਹੈਗੀ ਆ, ਉਹਦੇ ਬਿਆਨ ਦੇ ਉੱਤੇ, ਜਿਹੜੀ ਗੜੇ ਪਿੰਡ ਨੂੰ ਬਿਲੋਂਗ ਕਰਦੀ, ਉਹਨਾਂ ਦੇ ਬਿਆਨ ਦੇ ਉੱਤੇ ਪੌਕਸੋ ਐਕਟ 'ਚ ਵਾਧਾ ਕੀਤਾ ਗਿਆ।
ਧੰਨਵਾਦ।
ਸੋਸ਼ਲ ਮੀਡੀਆ ਤੇ S I ਭੂਸ਼ਣ ਕੁਮਾਰ, ਸਾਬਕਾ ਮੁੱਖ ਅਫਸਰ ਦੀਆਂ ਵਾਇਰਲ ਹੋਈਆਂ ਵੀਡੀਓਜ਼ ਮਾਮਲੇ ਵਿੱਚ ਫਿਲੌਰ ਪੁਲਿਸ ਨੇ ਵੱਡਾ ਕਦਮ ਚੁੱਕਿਆ ਹੈ। ਜਾਂਚ ਦੌਰਾਨ ਪੁਸ਼ਟੀ ਹੋਣ ਤੇ ਉਕਤ ਅਫਸਰ ਖਿਲਾਫ਼ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ। ਉੱਚ ਪੁਲਿਸ ਅਧਿਕਾਰੀਆਂ ਦੇ ਆਦੇਸ਼ ਤੇ ਸੋਸ਼ਲ ਮੀਡੀਆ ਮੋਨੀਟਰਿੰਗ ਟੀਮ ਨੇ ਜਾਂਚ ਕਰਕੇ ਸਬੂਤ ਇਕੱਠੇ ਕੀਤੇ ਸਨ। ਇਸ ਕਾਰਵਾਈ ਨਾਲ ਪੁਲਿਸ ਵੱਲੋਂ ਸਪਸ਼ਟ ਸੰਦੇਸ਼ ਦਿੱਤਾ ਗਿਆ ਹੈ ਕਿ ਵਰਦੀ ਦਾ ਅਦਬ ਘਟਾਉਣ ਜਾਂ ਅਸੰਵਿਧਾਨਿਕ ਕਰਤੂਤ ਕਰਨ ਵਾਲੇ ਕਿਸੇ ਨੂੰ ਵੀ ਛੱਡਿਆ ਨਹੀਂ ਜਾਵੇਗਾ।
ਉਸ ਵਿੱਚ ਅਸੀਂ ਅ, ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਜੀ ਸ਼੍ਰੀ ਹਰਮਿੰਦਰ ਸਿੰਘ ਵਿਰਕ ਜੀ ਵੱਲੋਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਆ, ਉਹਦਾ ਗਠਨ ਕੀਤਾ ਗਿਆ ਸੀ ਪੰਦਰਾਂ ਦਸ ਨੂੰ, ਜਿਹਦੇ ਵਿੱਚ ਸਾਡੇ ਐਸਪੀ ਪੀਬੀਆਈ ਮਨਜੀਤ ਕੌਰ ਜੀ, ਉਹਦੇ ਮੈਂਬਰ ਨੇ crime against women D S P Rupinder Singh, ਮੈਂ ਅਤੇ ਐਸਐਚਓ। ਜਦੋਂ ਇਸ ਇਹਦੇ ਸੰਬੰਧ ਚ ਐਫ ਆਈ ਆਰ ਨੂੰ ਅਸੀਂ ਵਾਚਿਆ ਤੇ ਉਹਦੇ ਚ ਇਨਵੈਸਟੀਗੇਸ਼ਨ ਕੀਤੀ ਤੇ ਉਹਦੇ ਦੋ ਵਕੂਏ ਹੋਣ ਕਰਕੇ ਉਸ ਦੀ ਅਸੀਂ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਉਹ ਮਾਨਯੋਗ ਐਸਐਸਪੀ ਸਾਹਿਬ ਨੂੰ ਭੇਜੀ ਸੀ, ਜਿਸ ਤੇ ਉਹਨਾਂ ਨੇ ਅ, ਹੁਕਮ ਦਿੰਦਿਆਂ ਹੋਇਆਂ ਇਹਨਾਂ ਦੋਨਾਂ ਹੀ ਵਕੂਆਂ ਦੇ, ਜਿਹੜੇ ਵਕੂਆ ਇੱਕ ਗੜੇ ਪਿੰਡ ਦਾ ਸੀ ਤੇ ਇੱਕ ਜਿਹੜਾ ਸੀ ਉਹ ਅ, ਮਠੱਡਾ ਖੁਰਦ ਦਾ ਸੀ, ਉਸ ਤੇ ਅਸੀਂ ਵੱਖ-ਵੱਖ ਦੋ ਐਫ ਆਈ ਆਰ ਜਿਹੜੀਆਂ ਨੇ ਉਹ ਦਰਜ ਕੀਤੀਆਂ ਨੇ। ਤੇ ਫਰਦਰ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਤੇ ਪੌਕਸੋ ਐਕਟ ਦਾ ਅਸੀਂ ਵਾਧਾ ਕੀਤਾ ਹੈ ਤੇ ਫਰਦਰ ਉੱਤੇ ਜੋ ਕਾਰਵਾਈ ਬਣਦੀ ਹੋਈ ਉਹ ਅੱਗੇ ਕੀਤੀ ਜਾਵੇ।
ਸਰ, ਪੋਕਸੋ ਐਕਟ ਜਿਹੜਾ ਲੱਗਾ ਆ, ਉਹ ਕਿਹੜੇ ਕਿਹਨਾਂ ਦੇ ਬਿਆਨਾਂ ਤੇ ਲੱਗਾ ਤਾ, ਕਿਹਦੇ ਬਿਆਨਾਂ ਦੇ ਆਧਾਰ ਤੇ, ਕਿਹੜੇ ਐਫ
ਉਹ ਸਾਡੇ ਜਿਹੜੇ ਲੜਕੀ ਦੀ ਮਦਰ ਹੈਗੀ ਆ, ਉਹਦੇ ਬਿਆਨ ਦੇ ਉੱਤੇ, ਜਿਹੜੀ ਗੜੇ ਪਿੰਡ ਨੂੰ ਬਿਲੋਂਗ ਕਰਦੀ, ਉਹਨਾਂ ਦੇ ਬਿਆਨ ਦੇ ਉੱਤੇ ਪੌਕਸੋ ਐਕਟ 'ਚ ਵਾਧਾ ਕੀਤਾ ਗਿਆ।
ਧੰਨਵਾਦ।